ਪੰਜਾਬ ਇਸ ਸਮੇਂ ਦਿੱਲੀ ਦੇ ਜਿਨ੍ਹਾਂ ਹਾਕਮਾਂ ਦੇ ਰਹਿਮੋ ਕਰਮ ਉੱਤੇ ਹੈ, ਉਹਨਾਂ ਨੇ ਪੰਜਾਬ ਨੂੰ ਹਰ ਤਰ੍ਹਾਂ ਕੁੱਟਣ ਅਤੇ ਲੁੱਟਣ ਤੋਂ ਇਲਾਵਾ ਅਜਿਹਾ ਪ੍ਰਬੰਧ ਵੀ ਕੀਤਾ ਹੋਇਆ ਹੈ ਕਿ ਆਮ ਹਾਲਾਤ ਵਿੱਚ ਜਦੋਂ ਪੰਜਾਬ ਨੂੰ ਪਾਣੀ ਦੀ ਬੇਹੱਦ ਲੋੜ ਹੁੰਦੀ ਹੈ, ਉਸ ਸਮੇਂ ਪੰਜਾਬ ਦੇ ਦਰਿਆਈ ਪਾਣੀਆਂ ਨੂੰ ਗੁਆਂਢੀ ਸੂਬਿਆਂ ਅੰਦਰ ਲੁੱਟ ਦੇ ਮਾਲ ਵਾਂਗ ਵਰਤਾਇਆ ਜਾਵੇ ਅਤੇ ਜੇਕਰ ਇਹਨਾਂ ਦਰਿਆਵਾਂ ਵਿੱਚ ਹੜ੍ਹ ਆਉਂਦੇ ਹਨ ਤਾਂ ਉਸ ਦੀ ਮਾਰ ਸਿਰਫ ਅਤੇ ਸਿਰਫ ਪੰਜਾਬ ਹੀ ਝੱਲੇ। ਸਿਰਫ ਐਨਾ ਹੀ ਨਹੀਂ, ਪੰਜਾਬ ਦੀ ਧਰਤੀ ਹੇਠਲਾ ਪਾਣੀ ਤੇਜ਼ੀ ਨਾਲ ਖਤਮ ਕਰਨ ਦੀਆਂ ਨੀਤੀਆਂ ਤਾਂ ਬਣਾਈਆਂ ਗਈਆਂ, ਪਰ ਕੁਦਰਤੀ ਤੌਰ ਤੇ ਪਾਣੀ ਪੰਜਾਬ ਦੀ ਧਰਤੀ ਅੰਦਰ ਜਜ਼ਬ ਹੋ ਜਾਣ ਦੇ ਸਾਰੇ ਹੀ ਰਾਹ ਬੰਦ ਕਰ ਦਿੱਤੇ ਗਏ। ਜੇਕਰ ਕੋਈ ਪੰਥਕ ਦਰਦ ਜਾਂ ਪੰਜਾਬ ਹਿਤੈਸ਼ੀ ਸੂਬਾ ਸਰਕਾਰ ਪੰਜਾਬ ਅੰਦਰ ਬਣੀ ਹੁੰਦੀ ਤਾਂ ਅਜਿਹਾ ਪ੍ਰਬੰਧ ਕਰਨਾ ਕੋਈ ਮੁਸ਼ਕਲ ਨਹੀਂ ਸੀ ਕਿ ਚੋਆਂ, ਨਾਲਿਆਂ, ਛੱਪੜਾਂ ਦੀ ਹੋਂਦ ਵੀ ਕਾਇਮ ਰੱਖੀ ਜਾਂਦੀ ਅਤੇ ਇਹਨਾਂ ਦੀ ਸਾਫ਼ ਸਫਾਈ ਵੱਲ ਵੀ ਵਿਸ਼ੇਸ਼ ਧਿਆਨ ਦਿੱਤਾ ਜਾਂਦਾ। ਜੇਕਰ ਅਜਿਹਾ ਹੁੰਦਾ ਤਾਂ ਹੜ੍ਹ ਬਣ ਕੇ ਆਇਆ ਪਾਣੀ ਪੰਜਾਬ ਦੀ ਧਰਤੀ ਅੰਦਰੋਂ ਖਤਮ ਹੋ ਰਹੇ ਪਾਣੀ ਦੀ ਭਰਪਾਈ ਕਰਨ ਲਈ ਵਰਤਿਆ ਜਾ ਸਕਦਾ ਸੀ, ਪਰ ਅਜਿਹਾ ਨਾ ਕੀਤੇ ਜਾਣ ਕਾਰਨ ਹੁਣ ਇਹ ਹੜ੍ਹ ਦਾ ਪਾਣੀ ਸਿਰਫ ਤਬਾਹੀ ਮਚਾਉਣ ਲਈ ਆਉਂਦਾ ਹੈ ਤੇ ਤਬਾਹੀ ਮਚਾ ਕੇ ਚਲਾ ਜਾਂਦਾ ਹੈ। ਕਈ ਪਿੰਡਾਂ ਦੇ ਲੋਕ ਪਿੱਟ ਰਹੇ ਹਨ ਕਿ ਅਸੀਂ ਮਹੀਨਿਆਂ ਤੋਂ ਨਾਲਿਆਂ ਦੀ ਸਫਾਈ ਕਰਨ ਲਈ ਪ੍ਰਸ਼ਾਸਨ ਦੇ ਦਰ ਖੜਕਾ ਰਹੇ ਸੀ, ਪਰ ਕਿਸੇ ਨੇ ਨਹੀਂ ਸੁਣੀ। ਹੁਣ ਇਹੋ ਜਿਹੇ ਜ਼ਿੰਮੇਵਾਰ ਲੋਕ ਹਾਲਾਤ ਦਾ ਜਾਇਜ਼ਾ ਲੈਣ ਲਈ ਫੋਟੋਆਂ ਖਿਚਵਾਉਣ ਵਿੱਚ ਲੱਗੇ ਹੋਏ ਹੋਣਗੇ। ਅਜੇ ਵੀ ਸੰਭਲਣ ਦੀ ਲੋੜ ਹੈ। ਭਵਿੱਖ ਵਿੱਚ ਪੰਜਾਬ ਅੰਦਰ ਅਜਿਹੀ ਸੂਬਾ ਸਰਕਾਰ ਲਿਆਉਣੀ ਬਹੁਤ ਜ਼ਰੂਰੀ ਹੈ ਜੋ ਇਸ ਸਿੱਖ ਹੋਮਲੈਂਡ ਦੀ ਮੁਕੰਮਲ ਆਜ਼ਾਦੀ ਤੋਂ ਪਹਿਲਾਂ ਇਸ ਦੇ ਮਿੱਥ ਕੇ ਵਿਗਾੜੇ ਗਏ ਢਾਂਚੇ ਦੀ ਗੰਭੀਰਤਾ ਨਾਲ ਮੁਰੰਮਤ ਕਰੇ।